ਸਾਲ ਉੱਨੀ ਸੌ ਬਾਨਵੇਂ ਵਿੱਚ ਕਾਂਗਰਸ 'ਚੋਂ ਬਾਹਰ ਰਹਿੰਦਿਆਂ ਹੋਇਆਂ ਵੀ ਮੈਂ ਬੇਅੰਤ ਸਿੰਘ ਨੂੰ ਮੁੱਖ ਮੰਤਰੀ ਬਣਵਾਇਆ ਸੀ, ਪਰ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਮੇਰੀਆਂ ਹੀ ਜੜ੍ਹਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਇਹ ਵੱਡਾ ਖੁਲਾਸਾ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਹੈ। ਮੰਗਲਵਾਰ ਸ਼ਾਮ ਕੈਪਟਨ ਅਮਰਿੰਦਰ ਸਿੰਘ ਦੇ ਜੀਵਨ ਤੇ ਆਧਾਰਿਤ ਕਿਤਾਬ ਦ People's Maharaja ਰਿਲੀਜ਼ ਕੀਤੀ ਗਈ। ਇਸ ਕਿਤਾਬ ਨੂੰ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖਿਆ ਹੈ। ਕਿਤਾਬ ਦੇ ਰਿਲੀਜ਼ ਸਮਾਰੋਹ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੇ ਕਿਤਾਬ ਵਿੱਚ ਲਿਖੇ ਕੁਝ ਕਿੱਸੇ ਲੋਕਾਂ ਨਾਲ ਸਾਂਝੇ ਕੀਤੇ। ਇਸ ਦੌਰਾਨ ਕੈਪਟਨ ਨੇ ਕਿਹਾ ਕਿ ਉੱਨੀ ਸੌ ਬਾਨਵੇਂ 'ਚ ਕਾਂਗਰਸ ਪਾਰਟੀ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਬਣਾਉਣ ਦਾ ਮਾਹੌਲ ਤਿਆਰ ਕਰ ਰਹੀ ਸੀ, ਪਰ ਬੇਅੰਤ ਸਿੰਘ ਉਸ ਔਖੇ ਵੇਲੇ ਪੰਜਾਬ 'ਚ ਕਾਂਗਰਸ ਲਈ ਬਹੁਤ ਕੰਮ ਕਰ ਰਹੇ ਸੀ। ਇੰਨੇ ਖਰਾਬ ਮਾਹੌਲ ਵਿੱਚ ਵੀ ਉਹ ਲੋਕਾਂ ਨੂੰ ਮਿਲਦੇ ਸੀ। ਕੈਪਟਨ ਮੁਤਾਬਕ ਬੇਅੰਤ ਸਿੰਘ ਉਹਨਾਂ ਨੂੰ ਮਿਲਣ ਆਏ ਤਾਂ ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਹਰਚਰਨ ਸਿੰਘ ਬਰਾੜ ਦੀ ਥਾਂ ਤੁਹਾਨੂੰ ਮੁੱਖ ਮੰਤਰੀ ਹੋਣਾ ਚਾਹੀਦਾ ਹੈ। ਇਸੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੇ ਤਤਕਾਲੀ ਪ੍ਰਧਾਨ ਮੰਤਰੀ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਅਤੇ ਬੇਅੰਤ ਸਿੰਘ ਦੀ ਪੈਰਵੀ ਕੀਤੀ। ਫਿਰ ਬੇਅੰਤ ਸਿੰਘ ਨੂੰ ਮੁੱਖ ਮੰਤਰੀ ਬਣਾਇਆ ਗਿਆ।
He felt then that I was too close to the Prime Minister. So the moment he became Chief Minister, he started cutting my roots.
Punjab ਦੇ ਪਾਣੀਆਂ ਦੇ ਹੱਕ ਵਿੱਚ ਲਏ ਫੈਸਲੇ ਬਾਰੇ ਇੱਕ ਕਿੱਸਾ ਸਾਂਝਾ ਕਰਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਜਦੋਂ ਉਹਨਾਂ ਨੇ ਸਤਲੁਜ ਯਮੁਨਾ ਲਿੰਕ ਨਹਿਰ ਦੀ ਉਸਾਰੀ ਰੋਕਣ ਸੰਬੰਧੀ ਵਿਧਾਨ ਸਭਾ 'ਚ ਬਿੱਲ ਪੇਸ਼ ਕੀਤਾ ਤੇ ਪਾਸ ਕਰਵਾਇਆ, ਉਸ ਬਾਰੇ ਸੋਨੀਆ ਗਾਂਧੀ ਨੂੰ ਵੀ ਨਹੀਂ ਪਤਾ ਸੀ। ਕੈਪਟਨ ਨੇ ਦੱਸਿਆ ਕਿ ਬਿੱਲ ਪਾਸ ਹੋਣ ਬਾਅਦ ਛੇ ਮਹੀਨੇ ਤੱਕ ਸੋਨੀਆ ਗਾਂਧੀ ਉਹਨਾਂ ਨਾਲ ਨਾਰਾਜ਼ ਰਹੇ, ਪਰ ਉਹਨਾਂ ਨੇ ਇਹ ਫੈਸਲਾ ਲਿਆ ਕਿਉਂਕਿ ਪੰਜਾਬ ਦੇ ਹਿੱਤ ਵਿੱਚ ਸੀ।
Then Missus Gandhi wouldn't see me. Six months she didn't see me as a Chief Minister. Then friends told her that, you know, either sack him or, or see your Chief Minister. How can you not see your Chief Minister for six months? So she called me and she was sitting across the table. So I went in, I said, "Good evening, ma'am." She said, "Good evening." So I sit down. She says, "Why did you do this?" I said, "Because it was necessary for Punjab." And she said, "Why didn't you ask me?" I said, "Because had I asked you, would you have said yes?" She said, "No." So I said, "I never asked you." <laughs> That's it.
Captain Amarinder Singh ਨੇ ਮਜ਼ਾਕੀਆ ਲਹਿਜ਼ੇ 'ਚ ਕਿਹਾ ਕਿ ਉਹ ਚਾਹੁੰਦੇ ਸੀ ਕਿ ਚੋਣ ਨਤੀਜਿਆਂ ਤੋਂ ਪਹਿਲਾਂ ਹੀ ਕਿਤਾਬ ਰਿਲੀਜ਼ ਕੀਤੀ ਜਾਵੇ, ਕੀ ਪਤਾ ਚੋਣ ਨਤੀਜੇ ਤੋਂ ਬਾਅਦ ਸਮੀਕਰਨ ਬਦਲ ਜਾਣ।
Asked me when we should release it. I said, "You better do it before the election results are out, who knows? Then you won't have an audience."
Captain Amarinder Singh ਦੀ ਕਿਤਾਬ ਰਿਲੀਜ਼ ਦੌਰਾਨ ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਦੇ ਕਿੱਸੇ ਸੁਣਨ ਵਿੱਚ ਹਰ ਕਿਸੇ ਦੀ ਰੁਚੀ ਸੀ, ਪਰ ਨਜ਼ਰਾਂ ਕੈਪਟਨ ਦੀ ਬਜਾਏ ਵਾਰ-ਵਾਰ ਕਿਸੇ ਹੋਰ ਤੇ ਜਾ ਰਹੀਆਂ ਸੀ। ਕੈਪਟਨ ਅਮਰਿੰਦਰ ਸਿੰਘ ਦੇ ਮਹਿਲਾ ਦੋਸਤ ਅਰੂਸਾ ਆਲਮ ਵੀ ਇਸ ਸਮਾਗਮ 'ਚ ਪਹੁੰਚੇ ਹੋਏ ਸੀ।